ਪਰ ਇੰਨਾ ਨਹੀਂ ਪਤਾ ਸੀ ਵੀ ਕੁੱਟਮਾਰ ਵੀ ਕਰਦੇ ਆ ਇਹਦੇ ਨਾਲ। 20 ਸਾਲ ਦੇ ਮੁੰਡੇ ਨੇ ਕੁੱਟਿਆ, ਦਰਾਣੀ ਦੇ ਮੁੰਡੇ ਨੇ। ਦਰਾਣੀ ਉਹਨੂੰ ਟੌਰਚਰ ਕਰਦੀ ਸੀ, ਸਰ, ਤੇਰੇ ਜੁੰਡੇ ਫੜ ਕੇ ਤੈਨੂੰ ਬਾਬੇ ਕੋਲ ਲੈ ਕੇ ਜਾਊਂਗੀ।
ਸਹੁਰੇ ਪਰਿਵਾਰ ਤੋਂ ਦੁਖੀ ਇੱਕ ਹੋਰ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਬੀਤੇ ਦਿਨੀ ਉਹ ਕੈਮਰੇ ਦੇ ਵਿੱਚ ਕੈਦ ਹੋਈ ਸੀ ਜਦੋਂ ਨਹਿਰ ਦੇ ਵੱਲ ਜਾ ਰਹੀ ਸੀ ਅਤੇ ਹੁਣ ਪਤਾ ਲੱਗਿਆ ਕਿ ਹਰਿਆਣਾ ਜ਼ਿਲ੍ਹੇ ਦੇ ਸਿਰਸਾ ਦੇ ਡਿੰਗ ਇਲਾਕੇ ਦੇ ਵਿੱਚੋਂ ਇਸ ਕੁੜੀ ਦੀ ਮ੍ਰਿਤਕ ਦੇਹ ਮਿਲੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸ ਸਹੁਰੇ ਪਰਿਵਾਰ ਨੇ ਕਦੇ ਸਾਡੀ ਧੀ ਨੂੰ ਜਿਉਣ ਹੀ ਨਹੀਂ ਦਿੱਤਾ, ਸਗੋਂ ਉਸ ਨੂੰ ਮਰਨ ਦੇ ਲਈ ਮਜਬੂਰ ਵੀ ਕੀਤਾ ਹੈ। ਦੱਸ ਦਈਏ ਕਿ ਮੀਨਾਕਸ਼ੀ ਜਿੰਦਲ ਦੇ ਪਰਿਵਾਰਕ ਮੈਂਬਰਾਂ ਨੇ ਅੱਜ ਸਵੇਰੇ ਸਿਨੇਮਾ ਰੋਡ ਤੇ ਮ੍ਰਿਤਕ ਦੇਹ ਨੂੰ ਰੱਖਣ ਤੋਂ ਬਾਅਦ ਪ੍ਰਦਰਸ਼ਨ ਕੀਤਾ ਅਤੇ ਧੀ ਦੇ ਲਈ ਇਨਸਾਫ ਦੀ ਮੰਗ ਕੀਤੀ ਹੈ। ਰੋਂਦਾ ਕੁਰਲਾਂਦਾ ਹੋਇਆ ਪਰਿਵਾਰ ਦੱਸ ਰਿਹਾ ਸੀ ਕਿ ਸਹੁਰੇ ਪਰਿਵਾਰ ਦੇ ਵੱਲੋਂ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਕੁੱਟਮਾਰ ਕੀਤੀ ਜਾਂਦੀ ਸੀ ਅਤੇ ਇਸੇ ਕਰਕੇ ਹੁਣ ਉਹ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਮ੍ਰਿਤਕਾ ਮੀਨਾਕਸ਼ੀ ਜਿੰਦਲ ਦੇ ਭਰਾ ਅਮਿਤ ਸਿੰਗਲਾ ਵਾਸੀ ਰੋਪੜ ਨੇ ਕਿਹਾ ਕਿ ਸਾਨੂੰ ਵੀਰਵਾਰ ਨੂੰ ਮਾਨਸਾ ਤੋਂ ਫੋਨ ਆਇਆ ਸੀ ਕਿ ਮੀਨਾਕਸ਼ੀ ਕਿਤੇ ਚਲੀ ਗਈ, ਪਰ ਸਾਨੂੰ ਇਸ ਗੱਲ ਤੇ ਭੋਰਾ ਭਰ ਵੀ ਯਕੀਨ ਨਾ ਹੋਇਆ। ਰੋਂਦੇ ਕੁਰਲਾਂਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਹੁਰੇ ਪਰਿਵਾਰ ਤੇ ਤੰਗ ਪਰੇਸ਼ਾਨ ਕਰਨ ਦੇ, ਕੁੜੀ ਨੂੰ ਕੁੱਟਮਾਰ ਕਰਨ ਦੇ ਦੋਸ਼ ਲੱਗੇ ਨੇ, ਜਿਸ ਦੇ ਚਲਦੇ ਉਹ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਮ੍ਰਿਤਕਾ ਮੀਨਾਕਸ਼ੀ ਜਿੰਦਲ ਦੇ ਭਰਾ ਅਮਿਤ ਸਿੰਗਲਾ ਵਾਸੀ ਰੋਪੜ ਨੇ ਕਿਹਾ ਕਿ ਸਾਨੂੰ ਵੀਰਵਾਰ ਨੂੰ ਮਾਨਸਾ ਤੋਂ ਫੋਨ ਆਇਆ ਸੀ ਕਿ ਮੀਨਾਕਸ਼ੀ ਕਿਤੇ ਚਲੀ ਗਈ, ਜਿਸ ਤੇ ਸਾਨੂੰ ਭੋਰਾ ਭਰ ਵੀ ਯਕੀਨ ਤੱਕ ਨਾ ਹੋਇਆ। ਇਸ ਤੋਂ ਬਾਅਦ ਅਸੀਂ ਉਸ ਨੂੰ ਲੱਭਣਾ ਸ਼ੁਰੂ ਕਰਦੇ ਹਾਂ। ਭੈਣ ਮੀਨਾਕਸ਼ੀ, ਸਹੁਰੇ ਪਰਿਵਾਰ ਦੇ ਵੱਲੋਂ ਸਾਨੂੰ ਪੂਰੀ ਗੱਲਬਾਤ ਨਹੀਂ ਦੱਸੀ ਗਈ ਸੀ, ਇਹ ਭਰਾ ਦਾ ਕਹਿਣਾ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਜਦੋਂ ਚੈੱਕ ਕੀਤਾ ਗਿਆ ਤਾਂ ਉਲਟਾ ਸਾਡੇ ਤੇ ਹੀ ਇਲਜ਼ਾਮ ਲਗਾ ਦਿੱਤੇ ਕਿ ਤੁਸੀਂ ਲੜਕੀ ਲੁਕੋਈ ਹੋਈ ਹੈ। ਇਸ ਮਗਰੋਂ ਗੁੰਮਰਾਹ ਕਰਦੇ ਰਹੇ ਅਤੇ ਉਹ ਸਿਰਸਾ ਡੇਰੇ ਦੇ ਵਿੱਚ ਗਈ ਸੀ। ਅਸੀਂ ਉਸ ਨੂੰ ਉੱਥੇ ਵੀ ਲੱਭਦੇ ਰਹੇ। ਫਿਰ ਸਾਨੂੰ ਗੋਤਾਖੋਰਾਂ ਤੋਂ ਪਤਾ ਲੱਗਿਆ ਕਿ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਲੜਕੀ ਨਹਿਰ ਦੇ ਵੱਲ ਗਈ ਹੈ। ਇਹਨਾਂ ਨੂੰ ਚੱਪਲਾਂ, ਲੜਕੀ ਦੀ ਚੁੰਨੀ ਵੀ ਮਿਲ ਚੁੱਕੀ ਸੀ। ਸ਼ੁੱਕਰਵਾਰ ਨੂੰ ਹੀ ਗੁੰਮਰਾਹ ਕੀਤਾ ਗਿਆ ਸੀ। ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ, ਜਿਸ ਦੇ ਚਲਦੇ ਹੋਏ ਭਰਾ ਸਮੇਤ ਬਾਕੀ ਦੇ ਪਰਿਵਾਰਿਕ ਜੀ ਅਤੇ ਰਿਸ਼ਤੇਦਾਰ ਮ੍ਰਿਤਕ ਦੇਹ ਨੂੰ ਰੋਡ ਤੇ ਰੱਖਣ ਤੋਂ ਬਾਅਦ ਅੱਜ ਪ੍ਰਦਰਸ਼ਨ ਕਰ ਰਹੇ ਨੇ। ਮੀਨਾਕਸ਼ੀ ਜਿੰਦਲ ਨੂੰ ਦਬਾ ਕੇ ਰੱਖਦਾ ਸੀ ਇਹ ਸਹੁਰਾ ਪਰਿਵਾਰ, ਇਹ ਕਹਿਣਾ ਹੈ ਪੇਕਾ ਪਰਿਵਾਰ ਦਾ। ਵਿਸ਼ਾਲੀ ਬੰਸਲ ਨੇ ਦੱਸਿਆ ਕਿ ਉਸ ਦੀ ਭੈਣ ਦੀ ਕੁੱਟਮਾਰ ਕੀਤੀ ਜਾਂਦੀ ਸੀ, ਉਸ ਦੇ ਫੋਨ ਨੂੰ ਰਿਕਾਰਡਿੰਗ ਤੇ ਲਗਾਇਆ ਗਿਆ ਹੈ। ਵੀਰਵਾਰ ਦੀ ਲੜਕੀ ਗਾਇਬ ਹੈ, ਪਰ ਇਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ। ਸਾਡੇ ਭਾਣਜੇ ਨੂੰ ਵੀ ਦੂਰ-ਦੂਰ ਰੱਖਿਆ ਜਾ ਰਿਹਾ ਹੈ। ਦਿੱਤੇ ਗਏ ਧਰਨੇ ਦੇ ਵਿੱਚ ਹੋਰ ਕਿਹੜੇ ਖੁਲਾਸੇ ਹੋਏ ਨੇ, ਜਾਣਦੇ ਹਾਂ।
ਅਸੀਂ ਇਨਸਾਫ ਦੀ ਮੰਗ ਕਰ ਰਹੇ ਤੇ ਸਰ, ਸਾਨੂੰ 5-6 ਦਿਨ ਹੋ ਗਏ, ਸਾਡਾ ਭਾਂਜਾ ਸਾਨੂੰ ਮਿਲਾਇਆ ਨਹੀਂ ਗਿਆ। ਸਾਡਾ ਭਾਂਜਾ ਸਾਡੇ ਤੋਂ ਦੂਰ ਦੂਰ ਰੱਖ ਰਿਹਾ ਹੈ। ਕਿਉਂ ਰੱਖ ਰਹੇ ਉਹਨੂੰ ਦੂਰ ਦੂਰ ਸਾਡੇ ਤੋਂ? ਅਸੀਂ ਮਾਵਾਂ ਨਹੀਂ ਉਹਦੀਆਂ? ਉਹ ਰੋਇਆ ਨਹੀਂ ਮੁੰਡਾ, 5 ਦਿਨ ਹੋ ਗਏ, ਉਹਦੀ ਮੁੰਡੇ ਦੀ ਅੱਖ 'ਚ ਆਂਸੂ ਨਹੀਂ ਆਇਆ।
ਹੋਇਆ ਕੀ ਹੈ? ਕਿਸ ਦਿਨ ਹੁੰਦਾ ਹੈ? ਕਦੋਂ ਤੋਂ ਇਹ ਸਭ ਚੱਲ ਰਿਹਾ?
ਸਰ, ਇਹ ਵੀਰਵਾਰ ਦੀ ਗੱਲ ਹੈ, 25 ਤਰੀਕ ਦੀ, ਸਵੇਰ 10 ਵਜੇ।
ਕੀ ਨਾਮ ਹੈ ਲੜਕੀ ਦਾ? ਕੀ ਨਾਮ ਹੈ ਲੜਕੀ ਦਾ?
ਮੀਨਾਕਸ਼ੀ ਬਾਂਸਲ।
ਕਿੰਨੀ ਉਮਰ ਸੀ?
ਜਿੰਦਲ, ਮੀਨਾਕਸ਼ੀ ਜਿੰਦਲ।
ਕਿੰਨੀ ਉਮਰ ਸੀ?
ਉਹਦੀ ਉਮਰ 46 ਸਾਲ ਸੀ ਸਰ।
ਕੀ ਕਦੇ ਹੋਈ ਸੀ ਗੱਲ ਵੀ ਤੰਗ ਪਰੇਸ਼ਾਨ ਕਰਦੇ ਨੇ ਕੀ?
ਸਰ, ਇਹ ਇੰਨਾ ਨਹੀਂ ਤੰਗ, ਐਉਂ ਕਹਿੰਦੀ ਸੀ ਚਲੋ ਹਰ ਘਰ ਲੜਾਈ ਝਗੜੇ ਹੁੰਦੇ ਆ ਸਰ, ਪਰ ਇੰਨਾ ਨਹੀਂ ਪਤਾ ਸੀ ਵੀ ਕੁੱਟਮਾਰ ਵੀ ਕਰਦੇ ਆ ਇਹਦੇ ਨਾਲ। 20 ਸਾਲ ਦੇ ਮੁੰਡੇ ਨੇ ਕੁੱਟਿਆ, ਦਰਾਣੀ ਦੇ ਮੁੰਡੇ ਨੇ, ਆਦਿਸ਼ ਨੇ।
ਕਦੋਂ ਪਤਾ ਲੱਗਿਆ ਵੀ ਕੁੱਟਮਾਰ ਕੀਤੀ ਜਾਂਦੀ ਹੈ?
ਸਰ, ਕੁੱਟਮਾਰ ਸਾਨੂੰ ਮੁਹੱਲੇ ਵਾਲਿਆਂ ਨੇ ਦੱਸਿਆ, ਉਹਨੇ ਦੱਸਿਆ ਹੀ ਨਹੀਂ ਕਦੇ।
ਕਦੇ ਪਰਿਵਾਰ ਨਾਲ ਜਾਂ ਕੋਈ ਸ਼ਿਕਾਇਤ ਕਿਸੇ ਤਰੀਕੇ ਦੀ?
ਨਹੀਂ ਸਰ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਉਹਨੇ ਸਾਨੂੰ ਕੁੱਟਮਾਰ ਦੱਸੀ ਹੈ ਮੁਹੱਲੇ ਵਾਲੇ ਨੇ। ਉਹ ਸਾਨੂੰ ਉਹਦੇ 2 ਮਹੀਨੇ ਤੋਂ ਰਿਕਾਰਡਿੰਗਾਂ ਤੇ ਸੀ ਫੋਨ ਸਾਰੇ, ਉਹਨੂੰ ਪਤਾ ਨਹੀਂ ਸੀਗਾ। ਉਹ ਸਾਡੇ ਨਾਲ ਗੱਲ ਕਰਦੀ ਸੀ, ਫੋਨ ਰਿਕਾਰਡਿੰਗ ਤੇ ਸੀ। ਫਿਰ ਦਰਾਣੀ ਉਹਨੂੰ ਟੌਰਚਰ ਕਰਦੀ ਸੀ, ਸਰ, ਤੇਰੇ ਜੁੰਡੇ ਫੜ ਕੇ ਤੈਨੂੰ ਬਾਬੇ ਕੋਲ ਲੈ ਕੇ ਜਾਊਂਗੀ।
ਹੁਣ ਕੀ ਮੰਗ ਕਰਦੇ ਹੋ ਇੱਥੇ ਬੈਠੇ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਆ, ਮੇਰੀ ਭੈਣ ਨੂੰ ਇਨਸਾਫ ਦਿੱਤਾ ਜਾਵੇ। ਜਿੰਦੇ ਜੀ ਤਾਂ ਨਹੀਂ ਦਿੱਤਾ, ਮਰਨ ਤੋਂ ਬਾਅਦ ਤੁਹਾਨੂੰ ਇਨਸਾਫ ਦਿਲਾਓ। ਸਰ, ਸਾਡੇ ਕੋਲ ਤਾਂ ਵੀਰਵਾਰ 10 ਵਜੇ ਫੋਨ ਆਇਆ ਸਵੇਰੇ ਤਾਂ ਵੀ ਮੀਨਾਕਸ਼ੀ ਹੈ ਨਹੀਂ, ਤੁਹਾਡੇ ਕੋਲ ਤਾਂ ਨਹੀਂ ਆਈ। ਇਹਨਾਂ ਨੇ 3 ਵਜੇ ਤੱਕ ਮੁਹੱਲੇ 'ਚ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਮੀਨਾਕਸ਼ੀ ਹੈ ਨਹੀਂ ਇੱਥੇ। ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ, ਉਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਸਾਰੇ ਮੁਹੱਲੇ 'ਚ ਕੈਮਰੇ ਲੱਗੇ ਹੋਏ ਆ ਸਰ, ਪਰ ਇਹਨਾਂ ਨੇ ਕੋਸ਼ਿਸ਼ ਨਹੀਂ। ਉਹਦੇ ਹਸਬੈਂਡ ਦੇ ਸਾਹਮਣੇ, ਰਜੀਵ ਜਿੰਦਲ ਦੇ ਸਾਹਮਣੇ ਕੁੱਟਿਆ। ਉਹਨੇ ਇੱਕ ਵਾਰੀ ਛੁਡਾਉਣ ਦੀ ਕੋਸ਼ਿਸ਼ ਨਹੀਂ। ਉੱਪਰੋਂ ਕਹਿੰਦਾ, ਮਾਨਸਾ ਸਾਨੂੰ ਪਤਾ ਚੱਲਿਆ, ਆਪਣੇ ਸੰਸਥਾ ਦੇ ਬੰਦਿਆਂ ਨੂੰ ਕਹਿੰਦਾ, ਮੇਰੇ ਛੋਟੇ ਭਰਾ ਦੇ ਮੁੰਡੇ ਨੇ ਤਿੰਨ ਚਾਰ ਥੱਪੜ ਮਾਰਤੇ, ਮੀਨਾਕਸ਼ੀ ਮਾਈਂਡ ਕਰ ਗਈ। 20 ਸਾਲ ਦਾ ਮੁੰਡਾ 46 ਸਾਲ ਦੀ ਜਨਾਨੀ ਨੂੰ ਥੱਪੜ ਮਾਰਦਾ, ਦੱਸੋ। ਆਪਣੀ ਮਾਂ ਦੇ ਮਾਰਦਾ, ਆਪਣੀ ਦਾਦੀ ਦੇ ਮਾਰਦਾ, ਉਹ ਨਾ ਮਾਈਂਡ ਕਰਦੀ ਹੈ, ਤਾਈ ਦੇ ਮਾਰਦਾ। ਉਹਦੀ ਜਠਾਣੀ ਉਹਦਾ ਸਾਥ ਦਿੰਦੀ ਸੀਗੀ, ਜਠਾਣੀ ਨੇ ਪੂਰਾ ਸਾਥ ਦਿੱਤਾ।
ਮੈਂ ਅਮਿਤ ਸਿੰਗਲਾ।
ਕੀ ਲੱਗਦੇ ਮੀਨਾਕਸ਼ੀ ਦੇ?
ਮੈਂ ਉਹਦਾ ਭਰਾ ਆ, ਸਭ ਤੋਂ ਛੋਟਾ ਮੈਂ ਹੀ ਸੀ, ਮੇਰੇ ਤੋਂ ਉੱਪਰ ਚਾਰ ਭੈਣਾਂ ਸੀਗੀਆਂ।
ਹੋਇਆ ਕੀ ਹੈ ਐਕਚੁਅਲ?
ਹੋਇਆ ਤਾਂ ਇਦਾਂ ਜੀ, ਇਹਨਾਂ ਨੇ ਜੋ ਵੀ ਕੀਤਾ ਉਹਨਾਂ ਬਹੁਤ ਗਲਤ ਕੀਤਾ। ਸਾਨੂੰ ਪਤਾ ਲੱਗਿਆ ਵੀਰਵਾਰ ਨੂੰ ਸਵੇਰੇ ਸਵੇਰੇ ਫੋਨ ਆਇਆ ਵੀ ਮੀਨਾਕਸ਼ੀ ਕਿਤੇ ਚਲੀ ਗਈ। ਅਸੀਂ ਕਿਹਾ ਜੀ ਮਜ਼ਾਕ ਕਰਦੇ ਤੁਸੀਂ ਸਾਡੇ ਨਾਲ, ਇੱਦਾਂ ਕਿੱਦਾਂ ਜਾ ਸਕਦੀ ਆ ਉਹ? ਜਦੋਂ ਪਤਾ ਲੱਗਿਆ ਸਾਰੀ ਗੱਲਾਂ ਪਤਾ ਸਾਹਮਣੇ, ਕਹਿੰਦੇ ਨਹੀਂ ਉਹ ਕਿਤੇ ਚਲੀ ਗਈ। ਫਿਰ ਅਸੀਂ ਉਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਸਾਰੇ ਪਾਸੇ, ਪਰ ਉਹਨਾਂ ਨੇ ਸਾਨੂੰ ਪੂਰੀ ਗੱਲ ਤਾਂ ਦੱਸੀ ਹੋਈ ਨਹੀਂ ਕਿਸੇ ਨੇ। ਅਸੀਂ ਕਿਹਾ ਕੈਮਰੇ ਚੈੱਕ ਕਰਾਓ, ਕੈਮਰੇ ਵੀ ਨਹੀਂ ਚੈੱਕ ਕਰਾਏ ਕਿਸੇ ਨੇ ਵੀ। ਸਾਰੀ ਮਾਰਕੀਟ, ਸਾਰੀ ਉਹਨਾਂ ਦੀ ਗਲੀ 'ਚ ਕੈਮਰੇ ਲੱਗੇ ਨੇ, ਸਾਨੂੰ ਇਹੀ ਕਹੀ ਗਏ ਕੈਮਰੇ ਨਹੀਂ ਲੱਗੇ, ਕੈਮਰੇ ਨਹੀਂ ਲੱਗੇ। ਸਾਡੇ ਕੋਲ ਕਰਦੇ ਕਰਦੇ ਉੱਥੇ ਤੱਕ ਆ ਗਏ, ਉੱਥੇ ਆ ਕੇ ਵੀ ਸਾਨੂੰ ਗਾਲਾਂ ਕੱਢਦੇ ਪਏ ਆ ਵੀ ਤੁਸੀਂ ਲੁਕੋਈ ਹੈ। ਕਰਦੇ ਕਰਦੇ ਉਹ ਕੁਰਾਲੀ ਤੱਕ ਆ ਗਏ, ਰੋਪੜ ਤੱਕ ਆ ਗਏ ਵੀ ਤੁਸੀਂ ਕੁੜੀ ਲੁਕੋਈ ਹੈ, ਦੱਸੋ ਵੀ ਅਸੀਂ ਕਾਹਨੂੰ ਲੁਕਾਵਾਂਗੇ, ਸਾਨੂੰ ਕੀ ਦਿੱਕਤ ਹੈ? ਉਸ ਤੋਂ ਬਾਅਦ ਵੀ ਅਸੀਂ ਅਗਲੇ ਦਿਨ ਜਦੋਂ ਉਰੇ ਆਏ ਤਾਂ ਵੀ ਸਾਨੂੰ ਗੁੰਮਰਾਹ ਕਰੀ ਗਏ ਵੀ ਕੁੜੀ ਤਾਂ ਸਰਸੇ ਬੈਠੀ ਹੈ ਜੀ ਡੇਰੇ 'ਚ। ਅਸੀਂ ਸਰਸੇ ਡੇਰੇ ਵੀ ਘੁੰਮੀ ਗਏ ਤਾਂ ਸਾਨੂੰ ਪਤਾ ਲੱਗਿਆ ਗੋਤਾਖੋਰਾਂ ਤੋਂ ਵੀ, ਇਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਕੁੜੀ ਨਹਿਰ ਵੱਲ ਚਲੀ ਗਈ ਹੈ। ਇਹਨਾਂ ਨੂੰ ਚੱਪਲਾਂ ਮਿਲੀਆਂ ਕੁੜੀ ਦੀਆਂ, ਇਹਨਾਂ ਨੂੰ ਚੁੰਨੀ ਮਿਲੀ ਹੈ ਕੁੜੀ ਦੀ, ਇਹਨਾਂ ਕੋਲ ਵੀਡੀਓ ਵੀ ਆ ਗਈ ਕੁੜੀ ਦੀ ਵੀ ਕੁੜੀ ਨਹਿਰ ਵੱਲ ਜਾਂਦੀ ਦਿਖੀ ਹੈ। ਪਰ ਇਹਨਾਂ ਨੇ ਸਾਨੂੰ ਅਗਲੇ ਦਿਨ ਸ਼ੁੱਕਰਵਾਰ ਨੂੰ ਵੀ ਗੁੰਮਰਾਹ ਕਰੀ ਗਏ ਵੀ ਕੁੜੀ ਸਰਸੇ ਬਾਬ ਡੇਰੇ 'ਚ ਬੈਠੀ ਹੈ।
ਅੱਜ ਇੱਥੇ ਬੈਠੇ ਹੋ, ਉਹਦਾ ਮਕਸਦ ਕੀ ਹੈ? ਕੀ ਕਹਿਣਾ ਚਾਹੋਗੇ, ਕੀ ਮੰਗ ਹੈ?
ਇਨਸਾਫ ਚਾਹੀਦਾ ਜੀ, ਇਨਸਾਫ ਚਾਹੀਦਾ ਸਰ, ਇਨਸਾਫ ਚਾਹੀਦਾ ਜੀ, ਸਾਨੂੰ ਅਰੈਸਟ ਕਰਿਆ ਜਾਵੇ ਇਹਨਾਂ ਨੂੰ।
ਹਾਂਜੀ।
ਹੋ ਗਏ ਸਰ FIR।
ਇੰਨੇ ਦਿਨ ਹੋ ਗਏ, ਦੇਖੋ 5-6 ਦਿਨ ਹੋ ਗਏ, 5-6 ਦਿਨ ਹੋ ਗਏ ਤੇ ਕੁਝ ਨਹੀਂ ਹੋਇਆ।
ਹਾਂਜੀ। ਦੇਖਦੇ ਹੋ, ਹਰ ਵਾਰ ਲੜਕੀਆਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ, ਮਤਲਬ ਧੀ ਨਹੀਂ ਸਮਝਿਆ ਜਾਂਦਾ ਕਦੇ ਵੀ ਪਰਿਵਾਰਾਂ ਤੋਂ।
ਇਹ ਤਾਂ ਜੀ ਇਹਨਾਂ ਦੀ ਸੋਚ ਹੈ, ਗਲਤ ਸੋਚ ਹੈ, ਛੋਟੀ ਸੋਚ ਹੈ। ਜੇ ਹੁਣ ਆਪ ਕਿਸੇ ਦੀ ਧੀ ਨੂੰ ਆਪਣੀ ਧੀ ਨਹੀਂ ਬਣਨ ਦੇਣਗੇ। ਦੇਖੋ, ਮੇਰੇ ਘਰੇ ਵੀ ਚਾਰ ਭੈਣਾਂ ਨੇ, ਮੇਰਾ ਵੀ ਵਿਆਹ ਹੋਇਆ ਹੋਇਆ, ਮੇਰੇ ਵੀ ਬੱਚੇ ਨੇ। ਜੇ ਅਸੀਂ ਉਹਨਾਂ ਨੂੰ ਆਪਣਾ ਨਹੀਂ ਸਮਝਾਂਗੇ ਤਾਂ ਫਿਰ ਕੀ ਫਾਇਦਾ ਵਿਆਹ ਦਾ ਸਾਡਾ? ਮੇਰੇ ਵਿਆਹ ਨੂੰ ਵੀ 13 ਸਾਲ ਹੋ ਗਏ ਤੇ ਪਰ ਇਹ ਥੋੜੀ ਨਾ ਵੀ ਅਸੀਂ ਉਹਨਾਂ ਨੂੰ
ਕਿੰਨਾ ਸਮਾਂ ਵਿਆਹ ਨੂੰ ਹੋ ਗਿਆ ਸੀ ਤੇ ਕਿੰਨੇ ਸਮੇਂ ਤੋਂ ਕੁੱਟਮਾਰ ਕਰ ਰਹੇ ਸੀਗੇ?
24-25 ਸਾਲ ਹੋ ਗਏ ਜੀ। ਇਹਨੇ ਸਾਨੂੰ ਕੁੱਟਮਾਰ ਦਾ ਕਦੇ ਨਹੀਂ ਦੱਸਿਆ। ਜੇ ਕਦੇ ਕੋਈ ਦੱਸਦੀ ਸੀ ਮਾੜੀ ਮੋਟੀ ਗੱਲ ਵੀ ਜੀ ਇਦਾਂ ਕਰਕੇ, ਇਹਨਾਂ ਨੂੰ ਡਰਦੀ ਬਹੁਤ ਸੀ ਵੀ ਜੇ ਸਾਨੂੰ ਦੱਸਦੀ ਸੀ ਵੀ ਗੱਲਾਂ ਬਾਤਾਂ ਹੁੰਦੀਆਂ, ਉਹ ਹਰ ਘਰ ਚ ਹੁੰਦੀ ਹੈ।
ਦੱਬ ਕੇ ਰੱਖਦੀ ਸੀ।
ਦਰਦ ਦੱਬ ਕੇ ਰੱਖਦੀ ਸੀ। ਹੁਣ ਇਹਦੀ ਰਿਕਾਰਡਿੰਗਾਂ ਤੱਕ ਕਰਦੇ ਸੀਗੇ ਵੀ ਇਹ ਦਰਦ ਆਪਣਾ ਸਾਨੂੰ ਦੱਸ ਨਾ ਸਕੇ। ਦੱਸੋ ਰਿਕਾਰਡ। ਇਹ ਸਰਸੇ ਦੇ ਨੇੜੇ ਜੀ, ਸਰਸੇ ਹਸਪਤਾਲ ਦੇ ਵਿੱਚ ਫਿਰ ਉਹਨੂੰ ਦਾਖਲ ਕਰਾਇਆ ਗਿਆ। ਤਾਂ ਸਾਨੂੰ ਉੱਥੋਂ ਫੋਨ ਆਇਆ ਗੋਤਾਖੋਰਾਂ ਦਾ ਵੀ ਇਹ ਫੋਟੋਆਂ ਭੇਜ ਰਹੇ ਆ ਵੀ ਸ਼ਨਾਖਤ ਕਰੋ। ਉਹ ਤਾਂ ਅਸੀਂ ਦੇਖਦੀ ਪਛਾਣ ਲਈ ਵੀ ਸਾਡੀ ਕੁੜੀ ਹੈ, ਪਰ ਮੈਂ ਦੇਖ ਨਹੀਂ ਸਕਦਾ ਜੀ ਇੰਨੀ।
ਬੱਚੇ ਸੀ ਇਹਨਾਂ ਦੇ?
ਇੱਕ ਮੁੰਡਾ ਸੀ ਜੀ। ਮੁੰਡੇ ਨੂੰ ਮਿਲਣ ਨਹੀਂ ਦੇ ਰਹੇ।
ਕਿੰਨੇ ਚਿਰ ਦਾ ਹੈ?
ਮੁੰਡਾ 22 ਸਾਲ ਦਾ ਜੀ, 22-23 ਸਾਲ ਦੇ ਕਰੀਬ ਮੁੰਡੇ ਦੀ ਉਮਰ ਹੈ। ਮੁੰਡਾ ਬਿਲਕੁਲ ਡਰਿਆ ਪਿਆ। ਸਾਨੂੰ ਤਾਂ ਜਿੱਦਣ ਅਸੀਂ ਪਹਿਲੇ ਦਿਨ ਆਏ, 5 ਮਿੰਟ ਵਾਸਤੇ, ਹਾਰਡਲੀ 3 ਜਾਂ 4 ਮਿੰਟ ਵਾਸਤੇ ਮੁੰਡੇ ਨੂੰ ਮਿਲਾਇਆ, ਮੁੰਡਾ ਕੰਬਦਾ ਪਿਆ ਸੀ।
ਹੁਣ ਕੋਈ ਗੱਲ ਹੋਈ ਹੈ ਪਰਿਵਾਰ ਨਾਲ?
ਨਹੀਂ, ਕੋਈ ਗੱਲ ਨਹੀਂ ਹੋ ਰਹੀ ਜੀ, ਕੋਈ ਗੱਲ ਨਹੀਂ ਹੋ ਰਹੀ ਜੀ। ਅਸੀਂ ਤਾਂ ਕਹਿੰਦੇ ਆ ਮੁੰਡੇ ਨੂੰ ਲੈ ਕੇ ਆਓ, ਮੁੰਡਾ ਆਪਣੀ ਮਾਂ ਦਾ ਸੰਸਕਾਰ ਕਰੇ, ਘੱਟੋ ਘੱਟ ਮਾਂ ਨੂੰ ਦੇਖ ਤਾਂ ਲਵੇ ਜਾਂਦੀ ਨੂੰ। ਇਹ ਤਾਂ ਮੁੰਡੇ ਦੇ ਦਿਲ 'ਚ ਸਾਰੀ ਉਮਰ ਰਹਿ ਜਾਣਾ ਹੈ ਵੀ ਨਾ ਮੈਂ ਉਦੋਂ ਦੇਖ ਸਕਿਆ, ਨਾ ਮੈਂ ਅੱਜ ਦੇਖ ਸਕਿਆ।
ਅੱਜ ਸਾਨੂੰ 6 ਦਿਨਾਂ ਤੋਂ ਉੱਤੇ ਕਿਤੇ ਪਟਿਆਲੇ, ਕਿਤੇ ਸਰਸਾ, ਕਿਤੇ ਖਨੌਰੀ, ਅਸੀਂ ਬਹੁਤ ਦੂਰ ਦੂਰ ਤੱਕ ਭਗਾਈ ਕੀਤੀ ਹੈ। ਅਖੀਰ ਸਾਨੂੰ ਉੱਥੋਂ ਮੈਸੇਜ ਆਇਆ ਸਰਸੇ ਹਸਪੀਟਲ 'ਚੋਂ ਭਈ ਇੱਕ ਲੇਡੀ ਦੀ ਤੁਸੀਂ ਲਾਸ਼ ਦੀ ਸ਼ਨਾਖਤ ਕਰੋ। ਉਹਨਾਂ ਨੇ ਸਾਨੂੰ ਮੈਸੇਜ ਭੇਜੇ, ਫੋਟੋਆਂ ਭੇਜੀਆਂ, ਅਸੀਂ ਸ਼ਨਾਖਤ ਕੀਤੀ। ਉਸ ਤੋਂ ਬਾਅਦ ਇਹ ਬਹੁਤ ਕੁੜੀ ਨੂੰ 25 ਸਾਲ ਤੋਂ ਪਰੇਸ਼ਾਨ ਕਰ ਰਹੇ ਸੀ। ਜਦੋਂ ਦੇ ਇਹ ਲੜਕੀ ਦਾ ਵਿਆਹ ਹੋਇਆ ਹੈ, ਜਦੋਂ ਦੇ 25 ਸਾਲ ਤੋਂ ਲਗਾਤਾਰ ਪਰੇਸ਼ਾਨੀ ਤੋਂ ਬਾਅਦ ਵੀ ਇਹ ਕੁੜੀ ਨੇ ਆਪਦੇ ਮਾਂ-ਬਾਪ ਨੂੰ ਕਦੇ ਦੁੱਖ ਨਹੀਂ ਦੱਸਿਆ, ਦੁੱਖ ਆਪਦੇ ਡੈਡੀ ਨੂੰ ਜਾਂ ਕਦੇ ਭੈਣ ਭਾਈ ਨੂੰ, ਕਿਸੇ ਨੂੰ ਕੁਝ ਨਹੀਂ ਦੱਸਿਆ। ਕਿਉਂ ਨਹੀਂ ਦੱਸਿਆ ਵੀ ਮੇਰਾ ਡੈਡੀ ਟੈਨਸ਼ਨ ਨਾ ਲੈ ਜੇ, ਮੇਰੇ ਡੈਡੀ ਨੂੰ ਨਾ ਕੁਝ ਹੋ ਜੇ। ਇਹ ਦਾਜ ਦੇ ਲੋਭੀਆਂ ਨੇ 25 ਸਾਲ ਤੋਂ ਲਗਾਤਾਰ ਉਹਨੂੰ ਬਹੁਤ ਤੰਗ ਕੀਤਾ ਹੈ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰੋ, ਨਹੀਂ ਅਸੀਂ ਇਸ ਤੋਂ ਬਾਅਦ ਜਥੇਬੰਦੀਆਂ ਨੂੰ ਨਾਲ ਲੈ ਕੇ, ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਨਾਲ ਹੋਰ ਜਥੇਬੰਦੀਆਂ ਨੂੰ ਲੈ ਕੇ ਮਾਨਸਾ ਜਾਮ ਕਰਾਂਗੇ। ਇਹੀ ਸਾਡੀ ਧੰਨਵਾਦ ਹੈ ਪ੍ਰਸ਼ਾਸਨ ਦਾ। ਪਰਚਾ ਪ੍ਰਸ਼ਾਸਨ ਨੇ ਜ਼ਰੂਰ ਕੀਤਾ ਹੈ, ਲੇਕਿਨ ਗ੍ਰਿਫਤਾਰੀਆਂ ਨਹੀਂ ਕੀਤੀਆਂ। ਇਹਨਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ, ਜੋ ਬਹੁਤ ਜ਼ਰੂਰੀ ਨੇ ਜੀ।